all2news channel ਦੇ ਵਿੱਚ ਤੁਹਾਡਾ ਸਵਾਗਤ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਅਣਗੌਲਿਆਂ ਕੀਤਾ। ਪੰਜਾਬ ਮਨਿਸਟਰੀਅਲ ਸਟਾਫ ਵੱਲੋਂ ਹੜਤਾਲ ਜਾਰੀ। PWD ਫੀਲਡ ਤੇ ਵਰਕਸ਼ਾਪ ਵਰਕਰ ਯੂਨੀਅਨ ਵੱਲੋਂ ਪੱਕਾ ਮੋਰਚਾ ਲਾਏ ਜਾਣ ਦਾ ਐਲਾਨ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਮ੍ਰਿਤਕ ਮੁਲਾਜ਼ਮਾਂ ਦੇ ਆਸ਼ਰਿਤਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਪੰਜਾਬ ਸਰਕਾਰ ਕਮਿਸ਼ਨ ਦੇ ਬਕਾਏ ਜਾਰੀ ਕਰੇ। ਤੁਸੀਂ ਵੀ ਦੇਖੋ all2news ਲਈ ਪਠਾਨਕੋਟ ਤੋਂ ਹਰਸ਼ਦੀਪ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਅਨਿਲ ਕੁਮਾਰ, ਜਨਰਲ ਸਕੱਤਰ, PWD ਫੀਲਡ ਤੇ ਵਰਕਸ਼ਾਪ ਵਰਕਰ ਯੂਨੀਅਨ। ਅੱਜ ਸਾਡੀ ਲੁਧਿਆਣਾ ਵਿਖੇ ਮੀਟਿੰਗ ਹੋਈ। ਅਸੀਂ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ 21 ਦਸੰਬਰ ਨੂੰ ਅਸੀਂ ਇਰੀਗੇਸ਼ਨ, ਸੀਵਰੇਜ ਬੋਰਡ ਤੇ B&R ਦੇ ਅਧਿਕਾਰੀਆਂ ਨੂੰ ਮਿਲਾਂਗੇ, ਕਿਉਂਕਿ ਪਿਛਲੇ ਦਿਨੀ ਅਸੀਂ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਮੰਗਾਂ ਨੂੰ ਲੈ ਕੇ ਮਿਲੇ ਸੀ, ਸਾਡੀ ਮੀਟਿੰਗ ਵੀ ਹੋਈ ਸੀ, ਪਰ ਅੱਜ ਤੱਕ ਕੋਈ ਵੀ ਜਿਹੜੀ ਪ੍ਰੋਸੀਡਿੰਗ ਆ ਉਹਨਾਂ ਵੱਲੋਂ ਜਾਰੀ ਨਹੀਂ ਕੀਤੀ ਜਾ ਰਹੀ। ਇਸ ਕਰਕੇ ਵਰਕਰਾਂ ਦੇ ਵਿੱਚ ਭਾਰੀ ਰੋਸ ਆ। ਸੀਵਰੇਜ ਬੋਰਡ ਦੇ ਵਿੱਚ ਵੀ ਸਾਡੀਆਂ ਮਸਲੇ ਕਾਫੀ ਸਮੇਂ ਤੋਂ ਲਟਕ ਰਹੇ ਨੇ ਤੇ ਇਸ ਤਰ੍ਹਾਂ ਹੀ ਚੀਫ ਇੰਜੀਨੀਅਰ B&R ਨੂੰ ਮਿਲਿਆ ਜਾਵੇਗਾ, ਕਿਉਂਕਿ ਸਾਡੇ ਚਾਰ ਡਿਪਾਰਟਮੈਂਟਾਂ ਦੀ ਜਥੇਬੰਦੀ ਕੰਮ ਕਰਦੀ ਆ। ਇਹਨਾਂ ਮੰਗਾਂ ਨੂੰ ਲੈ ਕੇ ਜੇਕਰ ਇਹਨਾਂ ਅਧਿਕਾਰੀਆਂ ਨੇ ਕੋਈ ਫੈਸਲਾ ਨਾ ਕੀਤਾ ਤਾਂ 15 ਤਰੀਕ ਤੋਂ ਲੈ ਕੇ 22 ਤਰੀਕ ਤੱਕ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਮੰਤਰੀ ਦੇ ਖਿਲਾਫ ਮੋਰਚਾ ਲਾਵਾਂਗੇ ਤੇ ਜਿਹੜੇ ਬਾਕੀ ਡਿਪਾਰਟਮੈਂਟਾਂ ਦੇ ਮੰਤਰੀ ਆ, ਅਸੀਂ ਉਹਨਾਂ ਦੇ ਹਲਕਿਆਂ ਦੇ ਵਿੱਚ ਵੀ ਝੰਡਾ ਮਾਰਚ ਕਰਾਂਗੇ। ਅੱਜ ਇਹ ਅਸੀਂ ਫੈਸਲਾ ਕੀਤਾ।
ਮੈਂ ਮੱਖਣ ਸਿੰਘ ਵਾਹਿਦਪੁਰੀ, PWD Field and Workshop Worker Union the state president. ਅੱਜ ਸਾਡੀ ਲੁਧਿਆਣੇ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਸੀ, ਜਿਹਦੇ ਵਿੱਚ ਹਰੇਕ ਜ਼ਿਲ੍ਹੇ ਤੋਂ ਸਾਥੀ ਆਏ ਨੇ। ਅਸੀਂ ਫੈਸਲਾ ਕੀਤਾ ਆ ਵੀ ਪਿਛਲੇ ਸਮੇਂ ਦੇ ਵਿੱਚ ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਵਿੱਚ ਮੰਤਰੀ ਜੀ ਦੇ ਨਾਲ ਤਿੰਨ ਮੀਟਿੰਗਾਂ ਹੋ ਚੁੱਕੀਆਂ, ਸੈਕਟਰੀ ਜੀ ਨਾਲ ਕਈ ਹੋਈਆਂ, ਉਹਦੇ ਤੋਂ ਇਲਾਵਾ HOD ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਪਰ ਬੜੇ ਦੁੱਖ ਨਾਲ ਸਾਨੂੰ ਕਹਿਣਾ ਪੈ ਰਿਹਾ ਹੈ ਵੀ 100 ਤੋਂ ਵੱਧ ਸਾਡੇ ਸਾਥੀਆਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰ ਵੱਲੋਂ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਪ੍ਰਮੋਸ਼ਨ ਚੈਨਲ ਜਿਹੜਾ ਕਿਤੇ ਸਾਰੀ ਉਮਰ ਦੇ ਵਿੱਚ 30 35 ਸਾਲ ਬਾਅਦ ਇੱਕ ਵਾਰੀ ਮਿਲਣੀ ਆ ਪ੍ਰਮੋਸ਼ਨ, ਉਹ ਕਿਸੇ ਨੂੰ ਕੋਈ ਪ੍ਰਮੋਸ਼ਨ ਨਹੀਂ ਮਿਲ ਰਹੀ। ਪਿਛਲੇ 2 ਸਾਲਾਂ ਤੋਂ ਇੱਕ ਵੀ ਸਾਥੀ ਜਿਹੜਾ ਪ੍ਰਮੋਟ ਨਹੀਂ ਕੀਤਾ ਜਾ ਰਿਹਾ। ਵਿਭਾਗ ਦੇ ਅੰਦਰ ਹਜ਼ਾਰਾਂ ਮੁਲਾਜ਼ਮ ਲਗਾਤਾਰ ਪਿਛਲੇ ਸਮੇਂ ਤੋਂ ਰਿਟਾਇਰ ਹੋ ਚੁੱਕੇ ਨੇ। ਬਹੁਤ ਸਾਰੀਆਂ ਸਕੀਮਾਂ ਨਵੀਆਂ ਜਿਹੜੀਆਂ ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਵਿੱਚ ਪਾਣੀ ਦੀਆਂ ਬਣ ਚੁੱਕੀਆਂ ਨੇ ਲੋਕਾਂ ਨੂੰ ਪਾਣੀ ਦੇਣ ਵਾਸਤੇ, ਪਰ ਦੁੱਖ ਦੀ ਗੱਲ ਹੈ ਵੀ ਪਿਛਲੇ 2 ਸਾਲਾਂ ਦੇ ਵਿੱਚੋਂ ਇੱਕ ਵੀ ਜਿਹੜਾ ਠੇਕੇ ਤੇ ਮੁਲਾਜ਼ਮ, ਰੈਗੂਲਰ ਮੁਲਾਜ਼ਮ, ਉਹ ਭਰਤੀ ਨਹੀਂ ਕੀਤਾ ਗਿਆ ਰਿਹਾ। ਜਦੋਂ ਹੋਰ ਬਹੁਤ ਸਾਰੀਆਂ ਮੰਗਾਂ ਸਰਕਾਰ ਨਾਲ ਸੰਬੰਧਿਤ ਹੈ, ਪਰ ਇੱਕ ਵੀ ਮੰਗ ਦਾ ਜਦੋਂ ਹੱਲ ਨਹੀਂ ਕੀਤਾ ਜਾ ਰਿਹਾ, ਫੈਸਲਾ ਕੀਤਾ ਹੈ ਅਸੀਂ ਸੂਬਾ ਕਮੇਟੀ ਨੇ ਬੈਠ ਕੇ ਵੀ ਮੰਤਰੀ ਜਲ ਸਪਲਾਈ ਐਂਡ ਸੈਨੀਟੇਸ਼ਨ ਜਿੰਪਾ ਜੀ ਦੇ ਹਲਕੇ ਦੇ ਵਿੱਚ 15 ਤਰੀਕ ਤੋਂ ਲੈ ਕੇ, 15 ਜਨਵਰੀ ਤੋਂ ਲੈ ਕੇ 22 ਤਰੀਕ ਤੱਕ ਲਗਾਤਾਰ ਪੱਕਾ ਮੋਰਚਾ ਲਾਵਾਂਗੇ ਇਹਨਾਂ ਮੰਗਾਂ ਨੂੰ ਲੈ ਕੇ, ਹੋਰ ਮੰਗਾਂ ਨੂੰ ਲੈ ਕੇ ਨਾਲ, ਤਾਂ ਕਿ ਜਿਹੜਾ ਆ ਉਹ ਮੁਲਾਜ਼ਮ ਮੰਗਾਂ ਦਾ ਹੱਲ ਕਰਾਇਆ ਜਾਵੇ। ਜਿੱਥੋਂ ਤੱਕ ਮਿਨਿਸਟਰੀਅਲ ਸਰਵਿਸ ਯੂਨੀਅਨ ਦੀ ਸਟ੍ਰਾਈਕ ਜਿਹੜੀ ਕਾਮਿਆਂ ਦੀ ਚੱਲ ਰਹੀ ਹੈ, ਉਹਦਾ PWD Field and Workshop Worker Union ਪੂਰਨ ਤੌਰ ਤੇ ਸਮਰਥਨ ਕਰਦੀ ਹੈ ਔਰ ਫੈਸਲਾ ਕਰਦੀ ਹੈ ਵੀ ਪੰਜਾਬ ਦੇ ਵਿੱਚ ਇਹਨਾਂ ਮੁਲਾਜ਼ਮਾਂ ਦੇ ਨਾਲ ਰਲ ਕੇ ਪੱਕੇ ਤੌਰ ਤੇ ਸਰਕਾਰ ਦੇ ਖਿਲਾਫ ਲੜਿਆ ਜਾਵੇਗਾ ਤੇ ਸਰਕਾਰ ਨੂੰ ਝੁਕਾਇਆ ਜਾਵੇਗਾ, ਕਿਉਂਕਿ ਮੰਗਾਂ ਬੜੀਆਂ ਜਾਇਜ਼ ਤੇ ਵਾਜਬ ਨੇ। ਜੇ ਡੀਏ ਦੀ ਗੱਲ ਕਰ ਲਈਏ, ਪੇ ਕਮਿਸ਼ਨ ਦੇ ਬਕਾਇਆਂ ਦੀ ਗੱਲ ਕਰ ਲਈਏ, ਪੁਰਾਣੀ ਪੈਨਸ਼ਨ ਦੀ ਗੱਲ ਕਰ ਲਈਏ, ਨਵੀਂ ਭਰਤੀ ਦੀ ਗੱਲ ਕਰ ਲਈਏ, ਉਹ ਸਮੁੱਚੇ ਮੁਲਾਜ਼ਮਾਂ ਦੀਆਂ ਮੰਗਾਂ ਆ, ਉਹਦੇ ਵਿੱਚ ਅਸੀਂ ਜਿਹੜਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ।